ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਆਹ ਫੁਲਕਾਰੀ ਟਾਂਕੇ ਵਿੱਚ ਅਸੀਂ ਤਿੰਨ ਸੂਟ ਰੈਡੀ ਕੀਤੇ ਨੇ ਇੱਕੋ ਜਿਹੇ। ਤੁਸੀਂ ਪਹਿਲਾਂ ਤੇ ਇਸ ਸੂਟ ਦੀ ਲੁੱਕ ਦੇਖੋ। ਸੈਕਿੰਡ ਆਈ ਇਹ ਵਾਲਾ, ਠੀਕ ਆ। ਤਿੰਨੋਂ ਸੂਟਾਂ ਦਾ ਕੰਬੀਨੇਸ਼ਨ ਬਹੁਤ ਸੋਹਣਾ, ਠੀਕ ਆ। ਦੂਸਰਾ ਇਹ ਹੈਗਾ।
ਮੰਮਾ, ਮੰਮਾ।
ਹਾਂਜੀ।
ਮੰਮਾ।
ਹਾਂਜੀ।
ਮੰਮਾ।
ਠੀਕ ਆ। ਤੇ ਇੱਕ ਸੂਟ ਆ ਰੈਡੀ ਕਰਨ ਦੇ ਅਸੀਂ, ਇਹ ਵੀ ਜਲਦੀ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ। ਇੱਕ ਆ ਸੂਟ ਰੈਡੀ ਕੀਤਾ ਹੈ, ਠੀਕ ਆ। ਤੇ ਬਾਕੀ ਤੁਸੀਂ ਇਹਨਾਂ ਦੀ ਪ੍ਰੋਪਰ ਲੁੱਕ ਦੇਖ ਲਓ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਹੜੇ ਕਲਰ ਦਾ ਸੂਟ ਜ਼ਿਆਦਾ ਪਸੰਦ ਆਇਆ ਹੈ। ਡਾਰਕ ਜਾਂ ਲਾਈਟ ਕਲਰ ਦਾ ਸੂਟ ਜ਼ਿਆਦਾ ਸੋਹਣਾ ਬਣਿਆ, ਤੁਸੀਂ ਆਪਣੇ ਕਮੈਂਟ ਵਿੱਚ ਦੱਸਿਓ ਮੈਨੂੰ। ਇਹ ਵੀ ਬਹੁਤ ਸੋਹਣਾ ਸੂਟ ਰੈਡੀ ਹੋਇਆ। ਇਹਦੀਆਂ ਸਲੀਵਸ ਤੇ ਅਸੀਂ ਲੈਸ ਲਗਾਤੀ ਆ। ਤੇ ਆਹ ਦੋਨੋਂ ਇੱਕੋ ਜਿਹੇ ਸੂਟ ਰੈਡੀ ਕੀਤੇ ਆ। ਕੋਈ ਵੀ ਘਰ ਇਹੋ ਜਿਹਾ ਨਹੀਂ ਹੋਣਾ ਜਿੱਥੇ ਆਹ ਸੂਟ ਨਾ ਹੋਣ। ਆਹ ਡਿਜ਼ਾਈਨ ਸਾਰਿਆਂ ਕੋਲ ਆ, ਬਹੁਤ ਫੇਮਸ ਹੋ ਗਿਆ ਇਹ ਡਿਜ਼ਾਈਨ। ਇਹਦੇ ਨਾਲ ਦੇ ਅਸੀਂ ਕਾਫੀ ਸੂਟ ਸਟਿਚ ਕੀਤੇ ਆ। ਜੇ ਤੁਸੀਂ ਵੀ ਬਾਏ ਕਰਨੇ ਹੋਣ ਤੇ ਦੱਸ ਦਿਓ। ਤੇ ਇੱਕ ਸੂਟ ਅਸੀਂ ਆਹ ਵਾਲਾ ਰੈਡੀ ਕੀਤਾ ਗ੍ਰੇ ਕਲਰ ਉੱਤੇ ਤਿੱਲੇ ਤੇ ਮਹਿਰੂਨ ਕਲਰ ਦਾ ਵਰਕ। Thank you.